ਦੁਨੀਆ ਦੇ ਵਿੱਚ ਚਾਰੇ ਪਾਸੇ ਇਹ ਬਿਮਾਰੀ ਤੇਜ਼ੀ ਦੇ ਨਾਲ ਫੈਲ ਰਹੀ ਆ। ਹਰ ਇੱਕ ਨਿਊਜ਼ ਚੈਨਲ ਤੇ ਖਬਰ ਆ ਰਹੀ ਆ, ਵਰਚੁਅਲ ਔਟਿਜ਼ਮ ਹੋ ਰਿਹਾ ਹੈ ਬੱਚਿਆਂ ਨੂੰ। ਜਿਹੜੇ ਮਾਪੇ ਆਪਦੇ ਬੱਚਿਆਂ ਨੂੰ ਮੋਬਾਈਲ ਦਿੰਦੇ ਆ ਕਿ ਉਹ ਰੋਂਦੇ ਆ, ਸਿਰਫ ਰੋਣ ਦੀ ਵਜ੍ਹਾ ਦੇ ਨਾਲ ਕਿ ਕਹਿ ਕੇ ਕਰਦੇ ਆ, ਕੰਨ ਖਾਂਦੇ ਆ, ਚੁੱਪ ਕਰ ਜਾਣਗੇ, ਮੋਬਾਈਲ ਫੜਾ ਦਿਓ, ਟਿਕ ਕੇ ਬੈਠ ਜਾਣਗੇ। ਉਹ ਬੱਚਿਆਂ ਨੂੰ ਵਰਚੁਅਲ ਔਟਿਜ਼ਮ ਹੋ ਰਿਹਾ ਹੈਗਾ। ਜ਼ੀਰੋ ਤੋਂ ਲੈ ਕੇ ਤਿੰਨ ਸਾਲ ਦੇ ਬੱਚਿਆਂ ਨੂੰ ਬਿਲਕੁਲ ਹੀ ਨਹੀਂ ਪਤਾ ਲੱਗ ਰਿਹਾ ਕਿ ਅਸਲੀ ਦੁਨੀਆ ਕਿਹੜੀ ਹੈ, ਨਕਲੀ ਕਿਹੜੀ ਹੈ। ਉਹ ਇੱਕ ਭਰਮ ਦੇ ਵਿੱਚ ਜਿਉਣ ਲੱਗ ਗਏ, ਕਿਉਂਕਿ ਉਹ ਚੀਜ਼ਾਂ ਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਮੋਬਾਈਲ ਦੇ ਉੱਤੇ। ਜ਼ੀਰੋ ਤਿੰਨ ਸਾਲ ਦੇ ਬੱਚੇ ਨੂੰ ਕੁਛ ਨਹੀਂ ਪਤਾ ਹੁੰਦਾ, ਕਿਸੇ ਚੀਜ਼ ਦਾ ਨਾਮ ਨਹੀਂ ਜਾਣਦਾ, ਸਿਰਫ ਉਹ ਫੋਟੋਆਂ ਦੇਖਦਾ ਗਾ ਔਰ ਅਸਲੀ ਨਕਲੀ ਦੁਨੀਆ ਤੋਂ ਭੁੱਲ ਬਹਿੰਦਾ ਗਾ। ਔਰ ਜਿਹੜੇ ਸੱਤ ਸਾਲ ਤੱਕ ਦੇ ਬੱਚੇ ਹੁੰਦੇ ਆ, ਉਹਨਾਂ ਦੀ ਪੜ੍ਹਾਈ ਬਿਲਕੁਲ ਖਤਮ ਹੋ ਗਈ, ਉਹਨਾਂ ਦੇ ਦਿਮਾਗ ਦਾ ਵਿਕਾਸ ਖਤਮ ਹੋ ਗਿਆ ਔਰ ਉਹ ਲੋਕਾਂ ਨਾਲ ਗੱਲਬਾਤ ਹੀ ਨਹੀਂ ਕਰ ਪਾ ਰਹੇ। ਉਹ ਕਿਤੇ ਵੀ ਭੀੜ ਦੇ ਵਿੱਚ ਜਾ ਕੇ ਉਹ ਸੰਗਦੇ ਰਹਿੰਦੇ ਆ, ਉਹ ਕਿਸੇ ਨਾਲ ਬੋਲਚਾਲ ਨਹੀਂ ਸਕਦੇ, ਉਹਨਾਂ ਨੂੰ ਘਬਰਾਹਟ ਹੁੰਦੀ ਆ। ਤੇ ਜਿਹੜੇ ਉਸ ਤੋਂ ਥੋੜ੍ਹੀ ਜਿਹੀ ਵੱਧ ਉਮਰ ਦੇ ਆ, ਕਹਿ ਲਓ ਜ਼ੀਰੋ ਤੋਂ ਲੈ ਕੇ ਤੇਰਾਂ ਸਾਲ ਤੱਕ ਦੇ ਬੱਚੇ ਜਿਹੜੇ ਇਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ, ਕਿਉਂਕਿ ਆਪ ਤੋਂ ਵੱਧ ਉਮਰ ਦੇ ਜਿਹੜੇ ਬੱਚਿਆਂ ਨੂੰ ਜਿਹੜਾ ਵੱਧ ਉਮਰ ਦੇ ਵਿੱਚ ਜਿਹੜੀਆਂ ਚੀਜ਼ਾਂ ਵੇਖਣੀਆਂ ਹੁੰਦੀਆਂ, ਸੁਣਨੀਆਂ ਹੁੰਦੀਆਂ, ਫੀਲ ਕਰਨੀਆਂ ਹੁੰਦੀਆਂ, ਭਾਵਨਾਵਾਂ ਹੁੰਦੀਆਂ, ਉਹ ਉਹਨਾਂ ਨੂੰ ਪਹਿਲਾਂ ਹੀ ਦਿਖਾਈ ਦੇਣ ਲੱਗ ਜਾਂਦੀਆਂ, ਡਿਪਰੈਸ਼ਨ ਦੇ ਵਿੱਚ ਜਾਂਦੇ ਆ। ਔਰ ਮਾਪੇ ਮਾਪੇ ਰੋਕਣ ਕਿਹੜੇ ਮਾਪੇ? ਮਾਪੇ ਤਾਂ ਆਪ ਇਹ ਚੀਜ਼ ਦਾ ਸ਼ਿਕਾਰ ਹੋਏ ਪਏ ਆ। ਸੱਤ ਅੱਠ ਘੰਟੇ ਜਦੋਂ ਜਵਾਕਾਂ ਦੇ ਸਾਹਮਣੇ ਮੋਬਾਈਲ ਦੇਖਣਗੇ ਤਾਂ ਉਹਨਾਂ ਨੂੰ ਕਿਵੇਂ ਰੋਕ ਸਕਦੇ ਆ ਉਹ? ਬਸ ਬੱਚੇ, ਤੁਸੀਂ ਹੈਰਾਨ ਹੋਵੋਗੇ, ਹਸਪੀਟਲ ਭਰ ਰਹੇ ਆ ਬੱਚਿਆਂ ਦੇ ਨਾਲ ਇਹ ਬਿਮਾਰੀ ਦੇ ਨਾਲ, ਵਰਚੁਅਲ ਔਟਿਜ਼ਮ। ਖਾਸ ਕਰਕੇ ਜ਼ੀਰੋ ਤੋਂ ਲੈ ਕੇ ਤਿੰਨ ਸਾਲ ਦੇ, ਜ਼ੀਰੋ ਤੋਂ ਲੈ ਕੇ ਸੱਤ ਸਾਲ ਦੇ ਬੱਚੇ ਵੱਧ ਸ਼ਿਕਾਰ ਹੋ ਰਹੇ ਆ। ਇਹ ਜਿਹੜੀ ਉਮਰ ਹੁੰਦੀ ਆ ਬੱਚਿਆਂ ਦੀ ਖੇਡਣ ਕੁੱਦਣ ਦੀ, ਭੱਜਣ ਦੀ, ਚੰਗਾ ਖਾਣਾ ਖਾਣ ਦੀ, ਸੌਣ ਦੀ, ਹਰ ਇੱਕ ਚੀਜ਼ ਐਕਟੀਵਿਟੀ ਕਰਨ ਦੀ, ਪਸੀਨਾ ਕੱਢਣ ਦੀ, ਇਹ ਚੀਜ਼ਾਂ ਦੇ ਨਾਲ ਉਹਦੇ ਬੁੱਧੀ ਦਾ ਵਿਕਾਸ ਹੁੰਦਾ, ਉਹਦੇ ਸਰੀਰ ਦਾ ਵਿਕਾਸ ਹੁੰਦਾ ਗਾ। ਇਹ ਉਮਰ ਦੇ ਵਿੱਚ ਜਦੋਂ ਉਹਨੂੰ ਮੋਬਾਈਲ ਫੜਾ ਦਿੰਦੇ ਆ ਤਾਂ ਜਵਾਕ ਖੇਡਣਾ ਕੁੱਦਣਾ ਬਿਲਕੁਲ ਬੰਦ ਕਰ ਦਿੰਦਾ। ਉਹਨੂੰ ਇਕੱਲਾ ਰਹਿਣਾ ਪਸੰਦ ਹੁੰਦਾ, ਉਹ ਘਰ ਹੀ ਰਹਿਣਾ ਪਸੰਦ ਕਰਦਾ, ਉਹਨਾਂ ਚੀਜ਼ਾਂ ਬਾਰੇ ਸੋਚਦਾ ਰਹਿੰਦਾ ਜਿਹੜੀਆਂ ਉਹ ਦੇਖਦਾ ਗਾ। ਔਰ ਇਹ ਬਿਮਾਰੀ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਹੱਥ ਬੰਨ੍ਹ ਕੇ ਬੇਨਤੀ ਆ ਮਾਪਿਆਂ ਨੂੰ, ਆਪਦੇ ਬੱਚਿਆਂ ਨੂੰ ਫੋਨ ਨਾ ਦਿਓ, ਉਹਨਾਂ ਦੀ ਜ਼ਿੰਦਗੀ ਨਾ ਖਰਾਬ ਹੋ, ਕਿਉਂਕਿ ਇਹ ਬਿਮਾਰੀ ਬਾਅਦ ਦੇ ਵਿੱਚ ਠੀਕ ਨਹੀਂ ਹੁੰਦੀ ਛੇਤੀ ਕਿਤੇ। ਬਹੁਤ ਸਾਰੇ ਬੱਚੇ ਇਹ ਚੀਜ਼ ਦਾ ਸ਼ਿਕਾਰ ਹੋ ਚੁੱਕੇ ਹਨ। ਸਪੈਸ਼ਲ ਕਈਆਂ ਨੇ ਤਾਂ ਆਪਦੇ ਬੱਚਿਆਂ ਨੂੰ ਮੋਬਾਈਲ ਲੈ ਕੇ ਦੇ ਤੇ, ਭਾਵੇਂ ਤੁਸੀਂ ਜਿੰਨਾ ਮਰਜ਼ੀ ਕਿਡਸ ਕੁਡਸ ਵਾਲੀ ਸੈਟਿੰਗ ਕਰ ਲਿਓ, ਔਰ ਬੱਚਿਆਂ ਦੇ ਦਿਮਾਗ, ਉਹਨਾਂ ਦੀ ਬੁੱਧੀ, ਸਭ ਚੀਜ਼ਾਂ ਤਹਿਸ ਨਹਿਸ ਹੋ ਰਹੀਆਂ ਇਹ ਮੋਬਾਈਲ ਦਾ ਕਰਕੇ। ਚਾਰੇ ਪਾਸੇ ਵੀਡੀਓ ਨੂੰ ਭੇਜ ਦਿਓ, ਹੱਥ ਬੰਨ੍ਹ ਕੇ ਬੇਨਤੀ ਆ, ਬੱਚਿਆਂ ਦੀ ਜ਼ਿੰਦਗੀ ਬਚ ਜਾਊਗੀ। ਖੇਡਣ ਕੁੱਦਣ ਦੀ ਉਮਰ ਦੇ ਵਿੱਚ ਘੱਟੋ ਘੱਟ ਸੋਲਾਂ ਸਾਲ ਤੱਕ ਉਹਨਾਂ ਨੂੰ ਕੋਈ ਮੋਬਾਈਲ ਨਾ ਫੜਾਓ, ਫੜਾਉਣਾ ਉਹ ਵੀ ਟਾਈਮ ਬੰਨ੍ਹ ਕੇ ਫੜਾਓ। ਬਹੁਤ ਜ਼ਿਆਦਾ ਹੀ ਗਲਤ ਹੋ ਰਿਹਾ ਦੁਨੀਆ ਦੇ ਵਿੱਚ। ਸ਼ੇਅਰ ਕਰ ਦਿਓ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਆ, ਆਪਦੇ ਬੱਚਿਆਂ ਨੂੰ ਉਹ ਮੋਬਾਈਲ ਨਾ ਦੇਣ। ਹਰ ਇੱਕ ਨਾਲ ਵੀਡੀਓ ਇਹ ਜਿਨ੍ਹਾਂ ਦੇ ਘਰੇ ਬੱਚਿਆਂ ਨੂੰ ਮੋਬਾਈਲ ਫੜਾਏ ਜਾਂਦੇ ਆ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru.